ਅਜਿਹੀਆਂ ਜਦ ਦੀਵਾਲੀ ਦਾ ਨਾਮ ਲੈਂਦੇ ਨਾ ਸ਼ਹਿਰ ਵਾਲਿਆਂ ਦੇ, ਤਾਂ ਹੌਲ ਪੈਣੇ ਸ਼ੁਰੂ ਹੋ ਜਾਂਦੇ ਆ। ਜਿਹੜੀਆਂ ਸਾਡੀਆਂ ਕੋਈ ਬਣਾਈਆਂ ਸੜਕਾਂ ਨੇ, ਉੱਥੇ ਕੋਈ ਪੈਚ ਲਾ ਕੇ ਉੱਥੇ ਰਿਪੇਅਰ ਦਾ ਕੰਮ ਸ਼ੁਰੂ ਕਰਾ ਦੇਣਗੇ। ਤੁਸੀਂ 400 ਕਰੋੜ ਰੁਪਏ ਦੀ ਜ਼ਮੀਨ ਦੱਬਣ ਲੱਗੇ ਆ, ਤਾਂ ਕੌਣ ਬੰਦਾ ਬਰਦਾਸ਼ਤ ਕਰ ਲੇਗਾ? ਇਹ ਜਗ੍ਹਾ, ਇਹ ਰਸਤਾ ਜਿਹੜਾ ਹੈ, ਜਿੰਨੇ ਵੀ ਰਾਜਪੁਰੇ ਦੇ ਮੁੱਖ ਦਫ਼ਤਰ ਨੇ, ਉਹਨਾਂ ਨੂੰ ਇਹ ਰਸਤਾ ਜਾਂਦਾ। ਇੱਥੇ ਪਿੰਡਾਂ ਨੂੰ ਸਾਰੀ ਟ੍ਰੈਫਿਕ ਇੱਥੋਂ ਜਾਂਦੀ ਹੈ ਅਤੇ ਜਿੰਨੇ ਵੀ ਕੰਮਕਾਰ, ਪਿੰਡਾਂ ਦੀ ਸਾਰੀ ਟ੍ਰੈਫਿਕ ਇੱਥੇ ਨੂੰ ਜਾਂਦੀ ਹੈ। ਅੱਜ ਕੱਲ੍ਹ ਜਿਹੜਾ ਸਾਡਾ ROB ਆ, ਉਹ ਬੰਦ ਹੋਣ ਦੇ ਕਰਕੇ ਜਿੰਨੇ ਵੀ ਸਾਡੇ ਅੰਡਰਪਾਸ ਨੇ ਇੱਧਰ ਦੋਏ, ਇੱਧਰ ਨੂੰ ਚਾਹੇ ਸ਼ਹਿਰ ਦੇ ਲੋਕ ਨੇ, ਚਾਹੇ ਪਿੰਡਾਂ ਦੇ ਲੋਕ ਨੇ, ਉਹ ਸਾਰੇ ਇੱਥੋਂ ਨਿਕਲ ਕੇ ਜਾਂਦੇ ਆ। ਅਤੇ ਸਭ ਤੋਂ ਵੱਡੀ ਜਿਹੜੀ ਦੁਖਾਂਤ ਇਸ ਗੱਲ ਦਾ ਕਿ ਨਾਲ ਹੀ ਸਾਡੇ ਚਿਲਡਰਨ ਪਾਰਕ ਆ ਅਤੇ ਸਾਡੇ ਜਿਹੜੇ ਬੱਚੇ ਆ, ਉਹ ਵੀ ਇੱਥੇ ਆ ਕੇ ਖੇਡਣ ਆਉਂਦੇ ਆ ਤੇ ਨਾਲ ਹੀ ਜਿਹੜਾ ਸਕੇਟਿੰਗ ਦਾ ਸਾਡਾ ਇੱਥੇ ਕੋਰਟ ਬਣਿਆ ਹੋਇਆ, ਉੱਥੇ ਵੀ ਜਿਹੜੇ ਬੱਚੇ ਸਾਡੇ ਖਿਡਾਰੀ ਆਉਂਦੇ ਆ। ਪਰ ਮੈਨੂੰ ਦੁੱਖ ਹੈ ਕਿ ਮੈਂ ਪਿਛਲੇ 2 ਸਾਲ ਤੋਂ ਵੱਧ ਸਮਾਂ ਹੋ ਗਿਆ, ਇਹ ਖੱਡਾ ਜਿਉਂ ਦਾ ਤਿਉਂ ਇੱਥੇ ਹੀ ਪੱਟਿਆ ਮੈਂ ਦੇਖਦਾ ਹੈ। ਇੱਥੇ ਕਈ ਵਾਰੀ ਹਾਦਸੇ ਵੀ ਹੋਏ ਆ, ਪਰ ਕਦੇ ਕਿਸੇ ਨੇ ਗੌਰ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਅਤੇ ਇਹ ਤੋਂ ਸਿਰਫ 25 ਗਜ ਤੋਂ ਦੂਰ ਜਿਹੜੀ ਇੱਥੇ ਦੀ ਸਾਡੇ ਮੌਜੂਦਾ MLA ਜਿਹੜੇ ਸਾਡੀ ਭੈਣ ਨੀਨਾ ਮਿੱਤਲ ਨੇ, ਉਹ ਰਹਿੰਦੇ ਨੇ। ਉਹ ਜਿਹੜੇ ਕਦੇ ਇਹ ਕਿਹਾ ਕਰਦੇ ਸੀ ਕਿ ਰਾਜਪੁਰੇ ਦੇ ਅੰਦਰ ਕੁਛ ਨਹੀਂ ਹੋਇਆ, ਰਾਜਪੁਰੇ 'ਚ ਕੁਛ ਨਹੀਂ ਹੋਇਆ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਬੀਬੀ ਜੀ, 2.25, 2.5 ਸਾਲ ਤੋਂ ਤੁਹਾਡੇ ਘਰ ਦੇ ਬਾਹਰ ਇੱਕ ਖੱਡਾ ਪੱਟਿਆ ਹੋਇਆ, ਰੋਜ਼ ਉਰੇ ਕਦੇ ਗੱਡੀ ਗਿਰ ਜਾਂਦੀ ਹੈ, ਕਦੇ ਬਾਈਕ ਤੇ ਬੱਚੇ ਗਿਰ ਜਾਂਦੇ ਆ। 2-2.5 ਸਾਲ ਤੋਂ ਤੁਹਾਡੇ ਬਿਲਕੁਲ ਘਰ ਦੇ ਸਾਹਮਣੇ, ਤੁਸੀਂ ਕਦੇ ਤੁਹਾਨੂੰ ਇਹ ਨਹੀਂ ਪਤਾ ਲੱਗਿਆ ਕਿ ਇੱਥੇ ਖੱਡਾ ਹੈ ਜਿਹੜਾ ਪਿਆ ਹੋਇਆ? ਮੰਨ ਲਿਆ ਮੈਂ ਕਿਤੇ ਸ਼ਹਿਰ ਦੇ ਕਿਤੇ ਪਿੰਡਾਂ ਦੇ ਕੋਨੇ 'ਚ ਕਿਤੇ ਹੋਰ ਹੋ ਸਕੇਗਾ, ਹੋ ਸਕਦਾ ਇਹਨਾਂ ਨੂੰ ਨਾ ਪਤਾ ਹੋਵੇ, ਇਹ ਤਾਂ ਬਿਲਕੁਲ ਇਹਨਾਂ ਦੀ ਅੱਖਾਂ ਦੇ ਸਾਹਮਣੇ ਹੈਗਾ। ਫਿਰ ਸਾਨੂੰ ਦੁੱਖ ਇਸ ਗੱਲ ਦਾ ਕਿ ਸਾਡੇ ਉਹ ਬੱਚੇ ਜਦੋਂ ਖੇਡਣ ਆਉਂਦੇ ਆ, ਕੀ ਅਸੀਂ ਮੈਸੇਜ ਦਿੰਦੇ ਆ ਸਾਡੇ ਬੱਚਿਆਂ ਨੂੰ, ਵੀ ਕੀ ਅਸੀਂ ਮਤਲਬ ਕਿ ਸੁਨੇਹਾ ਸਾਡੇ ਬੱਚਿਆਂ ਨੂੰ ਜਾਂਦਾ ਕਿ ਅਸੀਂ ਇੱਕ ਜਿਹੜਾ ਸੀਵਰੇਜ ਦਾ ਟੋਆ ਨਹੀਂ ਉਹ ਭਰਾ ਕੇ ਦੇ ਸਕਦੇ। ਦਾਅਵੇ ਅਸੀਂ ਬੜੇ ਵੱਡੇ ਵੱਡੇ ਕਰਦੇ ਹੈਗੇ ਆ। ਜਿਹੜੇ ਹਰਦਿਆਲ ਸਿੰਘ ਕੰਬੋਜ ਨੇ ਕੰਮ ਸ਼ੁਰੂ ਕਰਾਏ ਸੀ, ਚਾਹੇ ਉਹ ROB ਦਾ ਰੇਲਵੇ ਦੇ ਉੱਤੇ ਬ੍ਰਿਜ ਆ, ਉੱਥੇ ਜਾ ਕੇ ਜ਼ਰੂਰ ਕਹਿੰਦੇ ਆ ਕਿ ਮੈਂ ਦੀਵਾਲੀ ਤੋਂ ਪਹਿਲਾਂ ਪਹਿਲਾਂ ਜੀ ਇਹ ਖੁਸ਼ਖਬਰੀ ਦੇ ਦੋਗੇ। ਉਹ ਰੱਬ ਕਰੇ ਜਿਹੀ ਜੀ ਦੀਵਾਲੀ ਪਿਛਲੇ ਸਾਲਾਂ 'ਚ ਤੁਸੀਂ ਲੋਕਾਂ ਦੀ ਮਨਾਈ ਆ, ਆਉਂਦੇ ਵਾਰ ਫੇਰ ਨਾ ਮਨਾ ਦਿਓ। ਲੋਕਾਂ ਨੂੰ ਘਰੋਂ ਬੇਘਰ ਕਰਤਾ ਤੇ ਗਰੀਬਾਂ ਨੂੰ ਮਾਰਤਾ ਸੀ ਉਸ ਦੀਵਾਲੀ ਦੇ ਵਾਸਤੇ ਤੁਸੀਂ। ਅਜਿਹੀਆਂ ਜਦ ਦੀਵਾਲੀ ਦਾ ਨਾਮ ਲੈਂਦੇ ਨਾ ਸ਼ਹਿਰ ਵਾਲਿਆਂ ਦੇ, ਤਾਂ ਹੌਲ ਪੈਣੇ ਸ਼ੁਰੂ ਹੋ ਜਾਂਦੇ ਆ ਜਦ ਤੁਸੀਂ ਬੋਲਦੇ ਹੋਏ, ਮੈਂ ਤੁਹਾਨੂੰ ਦੱਸਦਾ ਹੈਗਾ। ਤੇ ਮੈਨੂੰ ਕੋਈ ਇੱਕ ਵੀ ਪ੍ਰੋਜੈਕਟ ਮੈਡਮ ਨੀਨਾ ਮਿੱਤਲ ਇਹ ਲਿਆ ਕੇ ਦਿਖਾ ਦੇ ਕਿ ਮੈਂ ਰਾਜਪੁਰੇ ਦੇ ਅੰਦਰ 2.5 ਸਾਲ ਦੇ ਅੰਦਰ ਕੋਈ ਇੱਕ ਪ੍ਰੋਜੈਕਟ ਨਵਾਂ ਲੈ ਕੇ ਆਈ ਹਾਂ। ਜਿਹੜੀਆਂ ਸਾਡੀਆਂ ਕੋਈ ਬਣਾਈਆਂ ਸੜਕਾਂ ਨੇ, ਉੱਥੇ ਕੋਈ ਪੈਚ ਲਾ ਕੇ ਉੱਥੇ ਰਿਪੇਅਰ ਦਾ ਕੰਮ ਸ਼ੁਰੂ ਕਰਾ ਦੇਣਗੇ, ਹੈਂ ਜੀ, ਜਾਂ ਕਿਤੇ ਹੋਰ ਕੋਈ। ਮੈਂ ਤੁਹਾਨੂੰ ਦੱਸਦਾ ਵੀ ਮੈਨੂੰ ਇੱਕ ਵੀ ਕੋਈ ਕੰਮ, ਚਾਹੇ ਪਿੰਡਾਂ 'ਚ ਚਾਹੇ ਸ਼ਹਿਰ ਦੇ ਅੰਦਰ ਕੋਈ ਵੀ ਉਹ ਕਰਾਓ। ਮੈਂ ਪਿੱਛੇ ਇਹਨਾਂ ਨੂੰ ਇੱਕ ਜਵਾਬ ਮੰਗਿਆ ਸੀਗਾ ਤੇ ਮੈਂ ਬਨੂੜ ਵਿਖੇ ਬੋਲਦੇ ਹੋਏ ਕਿਹਾ ਸੀ, ਜਿੱਥੇ ਇੱਕ ਕੋਈ ਲਗਭਗ 156 ਵਿੱਘੇ ਜ਼ਮੀਨ ਇਹਨਾਂ ਨੇ ਆਪਣੇ, ਇਹਨਾਂ ਦੇ ਚਹੇਤਿਆਂ ਨੇ ਇਹਨਾਂ ਦੀ ਮਿਲੀ ਭੁਗਤ ਦੇ ਨਾਲ ਉਹਦੀ ਗਿਰਦਾਵਰੀ ਸੀ, ਆਪਣੇ ਨਾਂ ਤੇ ਕਰਾ ਕੇ ਅੱਗੇ ਕੋਰਟ 'ਚ ਜਾ ਕੇ ਆਪਣੇ ਨਾਮ ਕਰਾਣੀ ਸੀ ਉਹ, ਤਾਂ ਉਹਦਾ ਅਸੀਂ ਰੌਲਾ ਪਾਇਆ। ਉਸ ਦਿਨ ਨੀਨਾ ਮਿੱਤਲ ਕਹਿੰਦੀ ਸੀ ਨਾ ਵੀ ਚੋਰ ਮਚਾਏ ਸ਼ੋਰ, ਵੀ ਚੋਰਾਂ ਦੇ ਪਿੱਛੇ ਤਾਂ ਸਾਨੂੰ ਸ਼ੋਰ ਮਚਾਉਣਾ ਹੀ ਪਏਗਾ ਵੀ ਹਾਂ, ਚੋਰਾਂ ਦੇ ਪਿੱਛੇ ਸਾਨੂੰ ਸ਼ੋਰ ਨਹੀਂ ਮਚਾਵਾਂਗੇ, ਅਸੀਂ ਕੀ ਕਰਾਂਗੇ? ਤੁਸੀਂ 400 ਕਰੋੜ ਰੁਪਏ ਦੀ ਜ਼ਮੀਨ ਦੱਬਣ ਲੱਗੇ ਆ ਤਾਂ ਕੌਣ ਬੰਦਾ ਬਰਦਾਸ਼ਤ ਕਰ ਲੇਗਾ? ਅੱਜ ਤੁਹਾਡੇ ਬੰਦੇ ਜਿਹੜੇ ਹੈਗੇ ਆ, ਤੁਹਾਡੇ ਮੌਜੂਦਾ ਕੌਂਸਲਰ ਬਨੂੜ ਦੇ ਅੰਦਰ, ਉਹ ਸਰਕਾਰੀ ਜ਼ਮੀਨਾਂ ਵੇਚਣ ਤੇ ਲੱਗੇ ਹੈਗੇ ਆ। ਤੇ ਮੈਂ ਉਦੋਂ ਸਵਾਲ ਕੀਤਾ ਸੀ ਕਿ 7 ਕਰੋੜ ਰੁਪਈਆ ਤੁਸੀਂ ਇੱਥੇ ਦਾ ਇੰਪਰੂਵਮੈਂਟ ਟਰਸਟ ਦਾ ਪੈਸਾ ਕਿੱਥੇ ਗਿਆ, ਤੁਸੀਂ ਸ਼ਿਫਟ ਕਰਾਤਾ ਤੁਸੀਂ? ਕਹਿਣ ਲੱਗੇ ਜੀ ਇਹਨਾਂ ਨੂੰ ਤਾਂ ਪਤਾ ਹੀ ਨਹੀਂ। ਜੇ ਬੀਬੀ ਜੀ ਤੁਹਾਨੂੰ ਪਤਾ, ਮੈਨੂੰ ਤੁਸੀਂ ਕਿਹਾ ਕਿ ਮਿਊਨਿਸਪਲ ਕਮੇਟੀ 'ਚ ਇੰਪਰੂਵਮੈਂਟ ਟਰਸਟ ਮਰਜ ਹੋ ਗਿਆ, ਜੇ ਮਰਜ ਹੋਇਆ ਤਾਂ ਉਹਦਾ ਪੈਸਾ ਵੀ ਆਇਆ ਹੋਏਗਾ। ਮੈਨੂੰ ਇੱਕ ਵੀ ਐਂਟਰੀ ਤੁਸੀਂ ਦਿਖਾ ਦਿਓ ਜਿਹੜੀ ਮਿਊਨਿਸਪਲ ਕਮੇਟੀ ਦੇ ਖਾਤੇ ਦੇ ਅੰਦਰ ਟ੍ਰਾਂਸਫਰ ਹੋ ਕੇ ਆਈ ਹੋਵੇ। ਮੈਂ ਤੁਹਾਨੂੰ ਦੱਸਾਂ, why you are making fool to the peoples? ਲੋਕਾਂ ਦਾ ਬੇਵਕੂਫ ਤੁਸੀਂ ਕਿਉਂ ਬਣਾ ਰਹੇ ਹੈਗੇ ਆ? ਵੱਡੇ ਵੱਡੇ ਇਸ਼ਤਿਹਾਰ ਲਾ ਕੇ, ਵੱਡੇ ਵੱਡੇ ਬੋਰਡ ਲਾ ਕੇ। ਉਹ ਤੁਹਾਨੂੰ ਏਡੀ ਵੱਡੀ ਮਾਰ ਇਹਨਾਂ ਲੋਕ ਸਭਾ ਦੀਆਂ ਚੋਣਾਂ 'ਚ ਪਈ ਆ, ਹਾਲੇ ਵੀ ਨਹੀਂ ਤੁਸੀਂ ਭੁੱਲ ਰਹੇ ਹੈਗੇ। ਤੁਸੀਂ ਫੇਰ ਤੁਸੀਂ ਵੱਡੀਆਂ ਵੱਡੀਆਂ ਗੱਲਾਂ ਕਰਨ ਦੀ ਕੋਸ਼ਿਸ਼ ਕਰਦੇ ਹੋ। ਤੁਹਾਨੂੰ ਤਾਂ ਵੈਸੇ ਹੀ ਜਿਹੇ ਜਿਹੀ ਮਤਲਬ ਕਹਿਣ ਦਾ ਤੁਸੀਂ ਇੱਥੇ ਤੁਹਾਡੇ ਲੱਛਣ ਨੇ, ਉਹਨਾਂ ਲੱਛਣਾਂ ਦੇ ਮੁਤਾਬਕ ਤਾਂ ਜਿਹੜੀ ਤੁਹਾਨੂੰ ਸਜ਼ਾ ਲੋਕਾਂ ਨੇ ਦਿੱਤੀ ਹੈ, ਤਾਂ ਆਉਣ ਵਾਲੇ ਸਮਾਂ ਦੇ ਅੰਦਰ ਤੁਸੀਂ ਦੱਸਿਓ ਕਿੱਥੇ ਕਿੱਥੇ ਤੁਹਾਨੂੰ। ਇਹ ਤਾਂ ਹਲੇ ਲੋਕ ਡਰਦੇ ਨਹੀਂ ਬੋਲਦੇ ਕਿ 2 ਸਾਲ ਤੋਂ ਵੱਧ ਦਾ ਸਮਾਂ ਪਿਆ। ਜਦੋਂ ਨੇੜੇ ਆਏਗਾ ਸਮਾਂ ਤਾਂ ਤੁਹਾਨੂੰ ਦੱਸਣਗੇ ਕਿ ਤੁਸੀਂ ਕੀ ਕੀ ਤੁਹਾਡੇ ਬੰਦਿਆਂ ਨੇ ਔਰ ਕੀ ਕੀ ਤੁਹਾਡੇ ਵੱਲੋਂ ਜਿਹੜੇ ਇੱਥੇ ਕਾਲੇ ਕਾਰਨਾਮੇ ਜਿਹੜੇ ਉਹ ਕੀਤੇ ਹੋਏ ਨੇ। ਮੇਰੇ ਕੋਲ ਬੜੇ ਵੱਡੇ ਵੱਡੇ ਰਿਕਾਰਡ ਆ, ਮੈਂ ਸਾਰੇ ਸੰਭਾਲ ਕੇ ਰੱਖ ਰਿਹਾ ਹੈਗਾ। ਮੈਂ ਪਬਲਿਕ ਨੂੰ ਲੈ ਕੇ ਆਵਾਂਗਾ ਤੁਹਾਡੇ ਸਾਹਮਣੇ, ਹਲੇ ਨਹੀਂ, ਟਾਈਮ ਆਉਣ ਦਿਓ। ਇਹ ਤਾਂ ਅੱਜ ਮੈਂ ਆਇਆ ਕਿਉਂਕਿ ਕੱਲ੍ਹ ਵੀ ਇੱਥੇ ਇੱਕ ਬੰਦਾ ਗਿਰ ਗਿਆ, ਅੱਜ ਵੀ ਗਿਰ ਗਿਆ। ਤਾਂ ਉਹ ਗਿੱਲੇ ਕੱਪੜਿਆਂ ਦੇ ਨਾਲ ਜਦੋਂ ਮੇਰੇ ਕੋਲ ਗਿਆ ਤਾਂ ਮੈਨੂੰ ਉਹ ਕਹਿਣ ਲੱਗੇ ਕਿ ਐਦਾਂ ਐਦਾਂ ਹੈਗਾ। ਮੈਂ ਕਿਹਾ ਪਹਿਲਾਂ ਕੋਈ ਗੱਲ ਨਹੀਂ, ਤੁਸੀਂ ਕੱਪੜੇ ਸਾਫ਼ ਕਰੋ। ਤੇ ਉਹ ਬੰਦੇ ਦੇ ਨੱਕ 'ਚ ਸੱਟਾਂ ਲੱਗੀਆਂ, ਇੱਥੇ ਲੱਗੀਆਂ। ਤਾਂ ਪਰ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਮੇਰੇ ਕੋਲ ਤਾਂ ਆ ਗਏ ਪੌਣਾ ਕਿਲੋਮੀਟਰ ਚੱਲ ਕੇ, ਵੀ ਸਾਹਮਣੇ 25 ਗਜ ਤੇ ਤੁਸੀਂ ਕਿਉਂ ਨਹੀਂ ਗਏ? ਕਹਿੰਦੇ ਜੀ ਉੱਥੇ ਤਾਂ ਕੋਈ ਸੁਣਵਾਈ ਨਹੀਂ ਹੁੰਦੀ, ਕੋਈ ਸੁਣਦਾ ਨਹੀਂ ਹੈਗਾ। ਸੋ ਤਾਂ ਮੈਂ ਅੱਜ ਚੱਲ ਕੇ ਮਤਲਬ ਕਹਿਣ ਦਾ ਵੀ ਤੁਹਾਡੇ ਕੋਲ ਆਇਆ। ਨਹੀਂ ਬੰਦ ਕਰਦੇ ਤਾਂ ਕੋਈ ਗੱਲ ਨਹੀਂ, ਜਿਵੇਂ ਐਕਸ਼ਨ ਮੈਂ ਜਿਵੇਂ ਬਾਕੀ ਥਾਂ ਤੇ ਕਰਾ ਰਿਹਾ। ਹੁਣ ਤੁਸੀਂ ਦੇਖੋ, ਮੈਂ ਬਨੂੜ ਦੇ ਅੰਦਰ ਬੜਾ ਵੱਡਾ ਅਸੀਂ ਉਪਰਾਲਾ ਕੀਤਾ ਸਾਰੀਆਂ ਪਾਰਟੀਆਂ ਨੇ ਮਿਲ ਕੇ, ਤਾਂ ਤੁਸੀਂ ਇਹ ਦੇਖੋ ਵੀ ਮਜਬੂਰਨ ਤਹਿਸੀਲਦਾਰ ਨੂੰ ਲਿਖਣਾ ਪਿਆ ਕਿ ਵਾਕਈ ਇਹ ਗਲਤ ਜਿਹੜੀ ਗਰਦੌਰੀ ਹੋਈ ਹੈਗੀ ਆ, ਉਹ ਇਹ ਬਿਲਕੁਲ ਰੋਂਗ ਹੈ, ਬਿਲਕੁਲ ਗਲਤ ਹੈ ਇਹ, ਕਿਉਂਕਿ ਇਹਦਾ ਇੱਧਰੋਂ ਬੰਦ ਕਰਤਾ, ਉੱਧਰੋਂ ਜਿਹੜੇ ਹੈਗੇ ਅੰਡਰਪਾਸ ਨੇ ਸਾਡੇ, ਉਹ ਬੰਦ ਹੋ ਜਾਂਦੇ ਹੈਗੇ ਆ। ਲੋਕ ਉਹ ਲਿਬਰਟੀ ਚੌਂਕ ਤੋਂ ਉੱਤੇ ਘੁੰਮ ਘੁੰਮ ਕੇ ਜਿਹੜਾ ਹੈਗਾ ਲੋਕ ਪਰੇਸ਼ਾਨ ਹੋ ਕੇ, ਚਾਹੇ ਇਹਨਾਂ ਨੇ ਚੰਡੀਗੜ੍ਹ ਨੂੰ ਜਾਣਾ ਹੈ, ਪਟਿਆਲੇ ਨੂੰ ਜਾਣਾ, ਹੋ ਜਾਂਦੇ ਆ।